ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਹੋਰ ਸੁਣਾਓ, ਕੀ ਹਾਲ ਜੀ?
ਠੀਕ ਹੈ ਜੀ, ਬਹੁਤ ਵਧੀਆ ਜੀ।
ਤੇ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਭਾਜੀ, ਤੁਸੀਂ ਟਾਈਮ ਦਿੱਤਾ ਜੀ।
ਤੁਹਾਡਾ ਬਹੁਤ ਬਹੁਤ thank you, ਤੁਸੀਂ ਸਾਡੇ ਕੋਲ ਆਏ ਭਾਜੀ, ਬਹੁਤ ਧੰਨਵਾਦ ਹੈ ਜੀ।
ਸਭ ਤੋਂ ਪਹਿਲਾਂ ਭਾਜੀ ਨਾਂ ਦੱਸੋ ਤੁਸੀਂ ਆਪਣਾ।
ਨਾਂ ਭਾਜੀ ਹੈਪੀ ਸਰੋਵਾ ਚਾਟ ਭੰਡਾਰ ਭਾਜੀ, ਇਹ ਦੁਕਾਨ ਦਾ ਨਾਮ ਆ ਜੀ ਆਪਣੀ ਦਾ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਭਾਜੀ?
ਇੱਥੇ ਪਹਿਲਾਂ ਭਾਜੀ ਸਾਡੇ ਫਾਦਰ ਸਾਹਿਬ ਹੁੰਦੇ ਸੀ।
ਅੱਛਾ ਜੀ।
ਹੁਣ ਅਗਾੜੀ ਅੱਗੇ ਆਈ ਜੀ, ਦੂਸਰੀ ਪੀੜ੍ਹੀ ਸਾਡੀ ਚੱਲਦੀ ਪਈ ਹੈ ਜੀ ਇਸ ਕੰਮ 'ਚ।
ਦੂਸਰੀ ਪੀੜ੍ਹੀ।
ਹਾਂਜੀ।
ਤੇ ਸਟਾਰਟਿੰਗ ਤੇ ਇਹੋ ਕੰਮ ਸੀ?
ਸਟਾਰਟਿੰਗ ਦੇ ਇਹੀ ਕੰਮ ਜੀ।
ਤੇ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਆਪਣੇ ਕੋਲ?
ਆਪਣੇ ਕੋਲ ਸਮੋਸੇ ਛੋਲੇ ਆ ਜੀ, ਟਿੱਕੀ ਆ, ਬਰਗਰ ਆ, ਨਿਊਡਲ ਆ, ਬ੍ਰੈਡ ਟਿੱਕੀ ਹੁੰਦੀ ਆ, ਬੰਦ ਵਾਲੀ ਟਿੱਕੀ ਹੁੰਦੀ ਆ ਜੀ।
ਠੀਕ ਹੈ ਜੀ।
ਹਾਂਜੀ, ਤਿੰਨ ਤਰ੍ਹਾਂ ਦੀ ਟਿੱਕੀ ਆਪਣੇ ਕੋਲ।
ਤੇ ਠੀਕ ਹੈ ਜੀ। ਤੇ ਕਿੰਨੇ ਸਾਲ ਪੁਰਾਣੀ ਜੀ ਸ਼ਾਪ?
ਇਹ ਭਾਜੀ 50 ਸਾਲ ਪੁਰਾਣੀ ਹੋ ਗਈ ਸਰ।
50 ਸਾਲ। ਠੀਕ ਹੈ ਜੀ। ਭਾਜੀ, ਸਮੋਸੇ ਘਰੋਂ ਪੈਕ ਕਰਕੇ ਲਿਆਉਂਦੇ ਜਾਂ ਕਿਵੇਂ ਜੀ?
ਹਾਂਜੀ ਹਾਂਜੀ, ਸਮੋਸੇ ਭਾਜੀ ਘਰੋਂ ਬਣਾ ਕੇ ਲਈਦੇ ਆ ਜੀ, ਡੇਲੀ ਘਰੋਂ ਬਣਾਈਦੇ ਆ।
ਠੀਕ ਹੈ ਜੀ।
ਤੇ 3 ਵਜੇ ਤੱਕ ਸਾਡੇ ਕੋਲ ਸਮੋਸੇ ਚੱਲਦੇ ਆ, ਮੁੜ ਕੇ ਬਾਅਦ ਚ ਟਿੱਕੀ, ਬਰਗਰ, ਨਿਊਡਲ ਚੱਲਦੇ ਆ ਜੀ।
ਤੇ ਕਿੰਨੀ ਟਾਈਮਿੰਗ ਕੀ ਜੀ ਭਾਜੀ ਆਪਣੀ ਸ਼ਾਪ ਦੀ?
ਟਾਈਮ ਭਾਜੀ 10 ਤੋਂ 10 ਵਜੇ ਤੱਕ ਕਰਨਾ ਜੀ ਆਪਾਂ।
ਠੀਕ ਹੈ ਜੀ।
ਹਾਂਜੀ। ਇਹ ਬਰਗਰ ਆ ਭਾਜੀ, ਫਰਾਈ ਕਰਕੇ ਬਣਾਈਦਾ ਭਾਜੀ, ਇਹ ਫਰਾਈ ਵਾਲਾ ਬਰਗਰ ਆ।
ਅੱਛਾ ਜੀ, ਬਰਗਰ ਵੀ ਤਿਆਰ ਕਰਦੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮੇਨ ਭਾਜੀ ਸ਼ੁਰੂਆਤ ਤੁਹਾਡੀ ਆਪਣੀ ਸਮੋਸਿਆਂ ਤੋਂ ਹੀ? ਤੇ ਸਮੋਸੇ ਕਿੰਨੇ ਆਪਣਾ ਰੋਜ਼ ਘਰੋਂ ਬਣਵਾ ਕੇ ਲਿਆਉਂਦੇ ਜੀ?
ਸਮੋਸੇ ਟਿੱਕੀ ਤੋਂ। ਸਮੋਸੇ ਭਾਜੀ 300 ਸਮੋਸਾ ਡੇਲੀ ਹੁੰਦਾ ਆਪਣੇ ਕੋਲ।
300 ਲੱਗ ਜਾਂਦਾ ਜੀ?
ਹਾਂਜੀ ਹਾਂਜੀ।
ਨਹੀਂ ਠੀਕ ਆ ਜੀ, ਇੱਧਰ ਵੇਖੋ ਕਸਟਮਰਾਂ ਦੀਆਂ ਲਾਈਨਾਂ ਲੱਗੀਆਂ ਤੁਹਾਡੇ ਕੋਲ ਹੈ।
ਹਾਂਜੀ ਹਾਂਜੀ, ਬਹੁਤ ਸ਼ੁਕਰ ਭਾਜੀ।
ਤੇ ਕਾਫੀ 50 ਸਾਲ ਪੁਰਾਣੀ ਦੁਕਾਨ ਆ ਜੀ ਇਹਨਾਂ ਦੀ। ਬਰਗਰ 'ਚ ਭਾਜੀ ਕਿਹੜੀ ਕਿਹੜੇ ਆਪਣੇ ਕੋਲ ਹੁੰਦੀ ਆ ਵੈਰਾਈਟੀ ਬਰਗਰ 'ਚ?
ਬਰਗਰ 'ਚ ਭਾਜੀ ਆਪਾਂ ਟਿੱਕੀ ਪਾਵਾਂਗੇ, ਨਿਊਡਲ ਪਾਵਾਂਗੇ, ਸਲਾਦ ਪਾਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਪਨੀਰ ਵਾਲਾ ਵੀ ਤਿਆਰ ਕਰਦੇ ਕਿ ਜਾਂ?
ਕਰੀਮ ਵਾਲਾ।
ਅੱਛਾ ਜੀ, ਇਹ 'ਚ ਟਿੱਕੀ ਪੈਣੀ ਨਾ ਆਲੂ ਦੀ?
ਹਾਂਜੀ ਹਾਂਜੀ, ਆਲੂ ਟਿੱਕੀ, ਸਲਾਦ ਨਾਲ ਨਿਊਡਲ।
ਅੱਛਾ ਜੀ। ਨਿਊਡਲ ਪਾ ਕੇ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਕੀ ਭਾਜੀ ਪ੍ਰਾਈਸ ਕੀ ਜੀ ਇਹਦਾ?
ਇਹ 30 ਰੁਪਏ ਦਾ ਜੀ।
ਠੀਕ ਹੈ ਜੀ। ਸਮੋਸਿਆਂ ਨੂੰ ਭਾਜੀ ਆਪਣੇ ਨਾਲ ਕੀ ਹੁੰਦਾ, ਚਟਨੀ ਹੁੰਦੀ ਕਿ ਜਾਂ ਚਣੇ ਵਗੈਰਾ ਵੀ ਬਣਾਉਂਦੇ ਜੀ?
ਸਮੋਸੇ ਨਾਲ ਭਾਜੀ ਆਪਣੇ ਕੋਲ ਚਣੇ ਵੀ ਆ, ਚਟਨੀ ਪਾ ਕੇ, ਮਿੱਠੀ ਮਿਰਚ, ਦਹੀਂ, ਸਲਾਦ ਸਭ ਕੁਝ ਪਾ ਕੇ ਦੇਈਦਾ ਜੀ ਉੱਪਰ। ਆਹ ਸਾਡੇ ਕੋਲ ਚਣੇ ਆ ਜੀ।
ਠੀਕ ਹੈ ਜੀ। ਅੱਛਾ ਜੀ।
ਆਹ ਦੇਖੋ, ਸਾਰਾ ਕੁਝ ਘਰੋਂ ਸਮਾਨ ਰੈਡੀ ਕਰਕੇ ਲਈਦਾ ਜੀ ਆਪਾਂ।
ਇੱਕ ਮਿੰਟ ਕਰੋਗੇ ਜਰਾ ਪਲੇਟ? ਚਣੇ ਵੀ ਪੂਰੇ ਤੁਹਾਡੇ ਸੰਘਣੇ ਹੀ ਆ ਜੀ ਨਾ।
ਹਾਂਜੀ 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 ਭਾਜੀ, ਬਹੁਤ ਵਧੀਆ।
ਠੀਕ ਹੈ ਜੀ। ਤੇ ਚਟਨੀ ਨਾਲ ਕਿਹੜੀ ਵਰਤਦੇ ਜੀ?
ਚਟਨੀ ਆਪਣੇ ਕੋਲ ਨਾਲ ਆ ਦੇਖੋ ਜੀ, ਮਿੱਠੀ ਸੌਸ ਆ ਜੀ।
ਅੱਛਾ ਜੀ, ਇਹ ਕਾਹਦੀ ਤਿਆਰ ਕਰਦੇ ਜੀ?
ਇਹਦੇ ਵਿੱਚ ਗੁੜ ਆ ਜੀ, ਖੰਡ ਵਾ, ਮਗਜ਼ ਪਾਏ ਹੁੰਦੇ, ਇਮਲੀ ਹੁੰਦੀ ਆ ਜੀ।
ਠੀਕ ਹੈ ਜੀ।
ਇਹ ਘਰੋਂ ਬਣਾ ਕੇ ਰੈਡੀ ਕਰੀਦੀ ਸਾਰਾ ਕੁਝ ਜੀ। ਨਾਲ ਸਾਡੇ ਕੋਲ ਮਿਰਚ ਵਾਲੀ ਹੁੰਦੀ ਆ ਜੀ।
ਇਹ ਆਪ ਹੀ ਸਾਰੀ ਰੈਡੀ ਕਰਦੇ?
ਸਾਰਾ ਕੁਝ ਆਪ।
ਇਹਦੇ 'ਚ ਕੀ ਕੀ ਪਾਉਂਦੇ ਜੀ?
ਨਾਲ ਦਹੀਂ ਆ ਜੀ।
ਠੀਕ ਹੈ ਜੀ। ਆਹ ਮਿਰਚ ਵਾਲੀ ਹੈ।
ਇਹਦੇ ਵਿੱਚ ਭਾਜੀ ਇਮਲੀ ਆ ਜੀ, ਪੁਦੀਨਾ ਵਾ, ਪਿਆਜ਼ ਹੁੰਦਾ ਇਹ 'ਚ, ਇਮਲੀ, ਕਾਲਾ ਨਮਕ।
ਅੱਛਾ ਜੀ। ਠੀਕ ਹੈ ਜੀ। ਇਹ ਬਾਹਰੋਂ ਨਹੀਂ ਤੁਸੀਂ ਬਾਜ਼ਾਰ ਚੋਂ ਨਹੀਂ ਨਾ ਰੈਡੀਮੇਡ ਨਹੀਂ ਲਿਆਉਂਦੇ?
ਹਾਂਜੀ ਹਾਂਜੀ, ਫਿਰ ਉੱਪਰ ਸੈਲਡ ਪਾ ਕੇ ਜੀ।
ਠੀਕ ਹੈ ਜੀ।
ਹਾਂਜੀ, ਆਹ ਦੇਖੋ ਜੀ, ਤੁਹਾਨੂੰ ਆਪਾਂ ਸਮੋਸਾ ਗਰਮ ਕਰਕੇ ਖਵਾਵਾਂਗੇ। ਪਹਿਲਾਂ ਆਪਾਂ ਗਰਮ ਕਰਾਂਗੇ ਇਹਨੂੰ, ਫਰਾਈ ਕਰਾਂਗੇ ਜੀ।
ਇਹ ਭਾਜੀ ਚੰਗੀ ਤਰ੍ਹਾਂ ਡੀਪ ਫਰਾਈ ਕਰਦੇ ਜੇ? ਇਹ ਘਰੋਂ ਪਹਿਲਾਂ ਇੱਕ ਵਾਰੀ ਫਰਾਈ ਕਰਕੇ ਲਿਆਉਂਦੇ ਜੇ ਹਨਾ, ਉਸ ਤੋਂ ਬਾਅਦ ਫਿਰ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਉਸ ਤੋਂ ਬਾਅਦ ਜ਼ਿਆਦਾ ਨਹੀਂ, ਬਸ ਗਰਮ ਹੀ ਕਰਨਾ ਹੁੰਦਾ ਜੀ ਇਹਨੂੰ।
ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਤੁਹਾਨੂੰ ਸਮੋਸਾ ਖਵਾਵਾਂਗੇ ਜੀ। ਸਮੋਸਾ ਚੈੱਕ ਕਰੋ ਜੀ ਸਾਡਾ ਜੀ। ਲਓ ਜੀ, ਤੋਂ ਬਾਅਦ ਆਪਾਂ ਇੱਥੇ ਪਾਵਾਂਗੇ ਜੀ ਚਣੇ।
ਵਾਹ ਜੀ ਵਾਹ।
ਚਣਿਆਂ ਦਾ ਕਲਰ ਵੀ ਬਹੁਤ ਸੋਹਣਾ ਹੈ।
ਹਾਂਜੀ, ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਚਟਨੀ ਮਿੱਠੇ ਵਾਲੀ।
ਵਾਹ ਜੀ ਵਾਹ, ਮਿੱਠੀ ਗੁੜ ਵਾਲੀ ਚਟਨੀ।
ਹਾਂਜੀ।
ਵਾਹ ਜੀ ਵਾਹ।
ਫਿਰ ਪਾਵਾਂਗੇ ਜੀ ਪੁਦੀਨੇ ਵਾਲੀ ਮਿਰਚ ਵਾਲੀ ਚਟਨੀ।
ਠੀਕ ਹੈ ਜੀ।
ਫਿਰ ਉਸ ਦੇ ਉੱਪਰ ਪਾਵਾਂਗੇ ਜੀ ਆਪਾਂ ਦਹੀਂ।
ਦਹੀਂ ਪਾ ਕੇ, ਵਾਹ ਜੀ ਵਾਹ।
ਇਸ ਦੇ ਉੱਪਰ ਆ ਜਾਏਗਾ ਜੀ ਸੈਲਡ।
ਇਹ ਤਾਂ ਭਾਈ ਤੁਸੀਂ ਮੂੰਹ ਚੋਂ ਪਾਣੀ ਕਢਾਈ ਜਾਣ ਡੇ ਜੇ ਤੇ।
ਵਾਹ ਜੀ, ਦੇਖੋ।
ਹੈਂ।
ਇਸ ਦੇ ਉੱਪਰ ਪਾਵਾਂਗੇ ਜੀ ਆਪਾਂ ਮਸਾਲਾ।
ਇਹ ਮਸਾਲਾ ਕਿਹੜਾ ਜੀ ਭਾਜੀ?
ਚਾਟ ਮਸਾਲਾ ਜੀ।
ਅੱਛਾ।
ਖੁਦ ਤਿਆਰ ਕੀਤਾ ਹੁੰਦਾ ਜੀ। ਇਹ ਸਾਡੇ ਸਮੋਸੇ ਪੇ ਰੈਡੀ ਹੈ ਜੀ, ਤੁਸੀਂ ਖਾਓ, ਟੇਸਟ ਕਰੋ ਸਮੋਸੇ ਸਾਡੇ।
ਭਾਜੀ, ਇੱਕ ਵਾਰੀ ਲੋਕੇਸ਼ਨ ਦੱਸ ਦਿਓ ਜੀ ਆਪਣੀ।
ਲੋਕੇਸ਼ਨ ਵੀ ਜੀ ਘੁਮਾਣ ਆਪਣਾ ਪਿੰਡ ਹੈ, ਡਿਸਟ੍ਰਿਕਟ ਗੁਰਦਾਸਪੁਰ ਹੈ ਜੀ, ਤੇ ਬਾਬਾ ਨਾਨਕ ਜੀ ਦਾ ਗੁਰਦੁਆਰਾ ਉਹਦੇ ਆਪਾਂ ਕੋਲ ਹੀ ਹੁੰਦੇ ਆ ਜੀ, ਤੇ ਲਾਗੇ ਹੈ ਜੀ ਦੁਕਾਨ ਆਪਣੀ। ਬਾਕੀ ਤੁਸੀਂ ਸਾਡੇ ਕੋਲ ਜ਼ਰੂਰ ਆਓ ਭਾਜੀ, ਟੇਸਟ ਕਰੋ ਸਾਡੀ ਚੀਜ਼। ਉਹੀ ਸਾਡਾ ਪੁਰਾਣਾ ਟੇਸਟ ਹੈ ਤੇ ਪੁਰਾਣੀ ਦੁਕਾਨ ਹੈ। ਸਮੋਸੇ ਛੋਲੇ ਆਪਣੇ ਕੋਲ, ਨਾਲ ਟਿੱਕੀ ਹੈ ਜੀ, ਬਰਗਰ ਹੈ। ਇੱਕ ਵਾਰੀ ਆਓ, ਜ਼ਰੂਰ ਟੇਸਟ ਕਰੋ ਜੀ।
ਇਹਨਾਂ ਦਾ ਟੇਸਟ ਬਹੁਤ ਵਧੀਆ ਆ ਤੇ 16-17 ਸਾਲ ਹੋ ਗਏ ਮੈਨੂੰ ਆਉਂਦੇ ਨੂੰ ਇੱਥੇ ਨੂੰ। ਤੇ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਹੁੰਦੇ ਸੀ ਤੇ ਉਦੋਂ ਵੀ ਇੱਕਦਮ ਵਧੀਆ ਟੇਸਟ ਹੁੰਦਾ ਸੀ ਤੇ ਹੁਣ ਵੀ ਸੇਮ ਉਹੀ ਟੇਸਟ ਹੁੰਦਾ ਆ। ਤੇ ਬਾਕੀ ਇਹਨਾਂ ਦਾ ਵੀਰ ਹੋਣਾਂ ਦਾ ਟੇਸਟ ਬਹੁਤ ਵਧੀਆ ਹੁੰਦਾ। ਤੁਸੀਂ ਵੀ ਆਓ ਸਾਰੇ ਜਣੇ ਜ਼ਰੂਰ, ਇੱਥੇ ਘੁਮਾਣ ਵਿੱਚ ਇਹਨਾਂ ਦੀ ਦੁਕਾਨ ਆ ਤੇ ਜ਼ਰੂਰ ਆਓ ਤੁਸੀਂ ਸਾਰੇ ਜਣੇ।